ਸਾਡੇ YouTube channel ਸੋਚ ਵਿੱਚ ਤੁਹਾਡਾ ਸਵਾਗਤ ਹੈ, ਇੱਕ ਅਜਿਹੀ ਥਾਂ ਜਿੱਥੇ ਅਸੀਂ ਤਾਜ਼ਾ ਨਜ਼ਰੀਏ ਨਾਲ ਅਸਲ ਮੁੱਦਿਆਂ ਤੇ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਅਹਿਮ ਮੁੱਦੇ ਤੇ ਅ, ਗੱਲ ਕਰਾਂਗੇ, ਪੰਜਾਬ ਸਰਕਾਰ ਦੀ ਨਵੀਂ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ।
ਹਾਂਜੀ।
ਸਾਡੇ ਕੋਲ ਇਸ ਦਾ ਸਰਕਾਰੀ ਨੋਟੀਫਿਕੇਸ਼ਨ ਵੀ ਹੈ, ਜਿਹੜਾ ਚਾਰ ਜੂਨ ਦੋ ਹਜ਼ਾਰ ਪੱਚੀ ਦਾ ਹੈ। ਅੱਜ ਆਪਾਂ ਇਸ ਨੂੰ ਜ਼ਰਾ ਖੋਲ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਬਿਲਕੁਲ। ਇਹ ਪਾਲਿਸੀ ਦੇਖੋ ਇੱਕ ਵੱਡੀ ਕੋਸ਼ਿਸ਼ ਹੈ ਪੰਜਾਬ ਵਿੱਚ ਸ਼ਹਿਰੀ ਵਿਕਾਸ ਨੂੰ ਸਹੀ ਢੰਗ ਨਾਲ ਅੱਗੇ ਤੋਰਨ ਦੀ। ਮਤਲਬ ਜਿਹੜੀਆਂ ਪਹਿਲਾਂ ਜ਼ਮੀਨ ਅਕਵਾਇਰ ਕਰਨ 'ਚ ਦਿੱਕਤਾਂ ਹੁੰਦੀਆਂ ਸੀ, ਦੇਰੀ ਹੁੰਦੀ ਸੀ, ਵਿਵਾਦ ਹੁੰਦੇ ਸੀ, ਉਹਨਾਂ ਤੋਂ ਹਟ ਕੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਹੈ।
ਹਾਂ, ਮੈਂ ਪੜ੍ਹ ਰਹੀ ਸੀ ਕਿ ਮੁੱਖ ਗੱਲ ਇਹ ਹੈ ਕਿ ਜ਼ਮੀਨ ਮਾਲਕਾਂ ਨੂੰ ਭਾਈਵਾਲ ਬਣਾਇਆ ਜਾ ਰਿਹਾ ਹੈ।
ਬਿਲਕੁਲ, ਇਹੋ ਸਭ ਤੋਂ ਵੱਡਾ ਬਦਲਾਅ ਹੈ। ਸਰਕਾਰ ਜ਼ਮੀਨ ਖੋਹ ਨਹੀਂ ਰਹੀ, ਸਗੋਂ ਮਾਲਕ ਨਾਲ ਸਾਂਝੇਦਾਰੀ ਕਰ ਰਹੀ ਹੈ ਵਿਕਾਸ ਵਿੱਚ। ਤੇ ਹਾਂ, ਇਹ ਪਾਲਿਸੀ ਪਹਿਲਾਂ ਵਾਲੀਆਂ ਸਾਰੀਆਂ ਲੈਂਡ ਪੂਲਿੰਗ ਸਕੀਮਾਂ ਨੂੰ ਰਿਪਲੇਸ ਕਰਦੀ ਹੈ।
ਠੀਕ ਹੈ, ਤਾਂ ਇਹ ਦੱਸੋ, ਇਹ ਨਵੀਂ ਪਹੁੰਚ, ਇਹ ਸਾਂਝੇਦਾਰੀ ਵਾਲੀ ਗੱਲ, ਇਹ ਲਾਗੂ ਕਿੱਥੇ-ਕਿੱਥੇ ਹੋਵੇਗੀ?
ਦੇਖੋ, ਜਿੰਨੀਆਂ ਵੀ ਸਪੈਸ਼ਲ ਡਿਵੈਲਪਮੈਂਟ ਅਥਾਰਟੀਆਂ ਨੇ ਪੰਜਾਬ ਵਿੱਚ, ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਦੇ ਅਧੀਨ, ਉਹਨਾਂ ਸਭ ਤੇ ਲਾਗੂ ਹੋਵੇਗੀ ਇਹ। ਪ੍ਰੋਜੈਕਟ ਹੋਵੇ, ਕਮਰਸ਼ੀਅਲ, ਇੰਡਸਟਰੀਅਲ, ਕੋਈ ਸੰਸਥਾ ਬਣਨੀ ਹੋਵੇ ਜਾਂ ਫਿਰ ਇੰਟੀਗ੍ਰੇਟਿਡ ਇੰਡਸਟਰੀਅਲ ਪਾਰਕ, ਸਭ ਲਈ ਇਹੀ ਪਾਲਿਸੀ ਵਰਤੀ ਜਾਵੇਗੀ।
ਤੇ ਉਹਨਾਂ ਕੇਸਾਂ ਦਾ ਕੀ ਜਿੱਥੇ ਐਕੁਇਜ਼ੀਸ਼ਨ ਸ਼ੁਰੂ ਤਾਂ ਹੋ ਗਈ ਸੀ ਪਰ ਅਜੇ ਅਵਾਰਡ ਪਾਸ ਨਹੀਂ ਹੋਇਆ ਸੀ, ਜਾਂ ਜਿੱਥੇ ਡਾਇਰੈਕਟ ਗੱਲਬਾਤ ਚੱਲ ਰਹੀ ਸੀ?
ਹਾਂ, ਉਹਨਾਂ ਤੇ ਵੀ ਇਹ ਲਾਗੂ ਹੋ ਸਕਦੀ ਹੈ। ਮਤਲਬ ਜੇ ਅਵਾਰਡ ਨਹੀਂ ਪਾਸ ਹੋਇਆ ਤਾਂ ਸਰਕਾਰ ਇਸ ਨਵੀਂ ਪਾਲਿਸੀ ਤਹਿਤ ਆਫਰ ਦੇ ਸਕਦੀ ਹੈ।
ਅੱਛਾ, ਇਸ ਵਿੱਚ ਇੱਕ ਸਹੂਲੀਅਤ ਸਰਟੀਫਿਕੇਟ ਦੀ ਗੱਲ ਵੀ ਹੈ। ਇਹ ਕੀ ਚੀਜ਼ ਹੈ?
ਹਾਂ, ਇਹ ਸਹੂਲੀਅਤ ਸਰਟੀਫਿਕੇਟ ਇੱਕ ਤਰ੍ਹਾਂ ਦਾ ਪ੍ਰੂਫ ਹੋਵੇਗਾ। ਜਦੋਂ ਕੋਈ ਜ਼ਮੀਨ ਮਾਲਕ ਇਸ ਸਕੀਮ ਵਿੱਚ ਆਂਦਾ ਹੈ ਤਾਂ ਉਸ ਨੂੰ ਇਹ ਸਰਟੀਫਿਕੇਟ ਮਿਲੇਗਾ। ਇਹ ਦੱਸੇਗਾ ਕਿ ਹਾਂ, ਤੁਸੀਂ ਹਿੱਸਾ ਲੈ ਰਹੇ ਹੋ ਤੇ ਤੁਹਾਨੂੰ ਵਿਕਸਿਤ ਪਲਾਟ ਮਿਲਣਗੇ, ਤੇ ਇਹ ਅਲਾਟਮੈਂਟ ਤੋਂ ਬਾਅਦ ਦੋ ਸਾਲ ਤੱਕ ਵੈਲਿਡ ਰਹੇਗਾ।
ਚਲੋ ਹੁਣ ਆਉਂਦੇ ਹਾਂ ਸਭ ਤੋਂ ਅਹਿਮ ਗੱਲ ਤੇ। ਆਮ ਜ਼ਮੀਨ ਮਾਲਿਕ, ਖਾਸ ਕਰਕੇ ਛੋਟੇ ਕਿਸਾਨ, ਉਹਨਾਂ ਨੂੰ ਕੀ ਮਿਲੇਗਾ? ਇੱਕ ਏਕੜ ਜ਼ਮੀਨ ਦੇ ਬਦਲੇ ਕੀ ਹਿਸਾਬ ਹੈ?
ਹਾਂਜੀ, ਇਹੀ ਇਸ ਪਾਲਿਸੀ ਦਾ ਦਿਲ ਹੈ ਸਮਝੋ। ਦੇਖੋ, ਜੇ ਜ਼ਮੀਨ ਰਿਹਾਇਸ਼ੀ ਸੈਕਟਰ ਲਈ ਲਈ ਜਾ ਰਹੀ ਹੈ ਤਾਂ ਹਰ ਏਕੜ ਪਿੱਛੇ ਇੱਕ ਹਜ਼ਾਰ ਵਰਗ ਗਜ਼ ਦਾ ਰਿਹਾਇਸ਼ੀ ਪਲਾਟ ਮਿਲੇਗਾ।
ਇੱਕ ਹਜ਼ਾਰ ਗਜ਼ ਰਿਹਾਇਸ਼ੀ?
ਹਾਂ, ਅਤੇ ਨਾਲ ਹੀ ਦੋ ਸੌ ਵਰਗ ਗਜ਼ ਦੀ ਕਮਰਸ਼ੀਅਲ ਸਾਈਟ, ਜਿਸ ਨੂੰ ਆਪਾਂ ਐਸਸੀਓ ਕਹਿੰਦੇ ਹਾਂ, ਸ਼ਾਪ ਕਮ ਆਫਿਸ।
ਅੱਛਾ, ਯਾਨੀ ਦੁਕਾਨ ਤੇ ਦਫ਼ਤਰ ਵਾਲੀ ਥਾਂ। ਉਦਾਹਰਣ ਵਜੋਂ ਜੇ ਕਿਸੇ ਕੋਲ ਪੂਰਾ ਇੱਕ ਏਕੜ, ਮਤਲਬ ਅੱਠ ਕਨਾਲ ਜ਼ਮੀਨ ਹੈ,
ਤਾਂ ਉਸ ਨੂੰ ਹੋ ਸਕਦਾ ਹੈ ਪੰਜ ਸੌ ਪੰਜ ਸੌ ਗਜ਼ ਦੇ ਦੋ ਰਿਹਾਇਸ਼ੀ ਪਲਾਟ ਮਿਲ ਜਾਣ ਤੇ ਸੌ ਗਜ਼ ਦਾ ਇੱਕ ਐਸਸੀਓ ਮਿਲ ਜਾਵੇ। ਅਥਾਰਟੀ ਇਹ ਵੰਡ ਕਰ ਸਕਦੀ ਹੈ।
ਇਹ ਪਿਛਲੀਆਂ ਸਕੀਮਾਂ ਨਾਲੋਂ ਕਾਫੀ ਵੱਖਰਾ ਹੈ ਨਾ? ਪਹਿਲਾਂ ਤਾਂ ਸ਼ਾਇਦ ਜ਼ਿਆਦਾਤਰ ਨਕਦ ਪੈਸੇ ਮਿਲਦੇ ਸੀ।
ਬਿਲਕੁਲ, ਇਹੀ ਫਰਕ ਹੈ।
ਹੁਣ ਮਾਲਿਕ ਸਿੱਧਾ ਵਿਕਾਸ ਵਿੱਚ ਹਿੱਸੇਦਾਰ ਬਣ ਰਿਹਾ ਹੈ। ਉਸ ਨੂੰ ਜ਼ਮੀਨ ਮਿਲ ਰਹੀ ਹੈ ਜਿਸ ਦੀ ਕੀਮਤ ਭਵਿੱਖ ਵਿੱਚ ਵੱਧ ਸਕਦੀ ਹੈ।
ਇਹ ਤਾਂ ਹੋਈ ਰਿਹਾਇਸ਼ੀ ਦੀ ਗੱਲ। ਜੇ ਜ਼ਮੀਨ ਇੰਡਸਟਰੀਅਲ ਸੈਕਟਰ ਲਈ ਚਾਹੀਦੀ ਹੋਵੇ?
ਉਸ ਲਈ ਹਿਸਾਬ ਥੋੜਾ ਵੱਖਰਾ ਹੈ। ਇੰਡਸਟਰੀਅਲ ਸੈਕਟਰ ਲਈ ਹਰ ਏਕੜ ਪਿੱਛੇ ਸੋਲਾਂ ਸੌ ਵਰਗ ਗਜ਼ ਦਾ ਵਿਕਸਿਤ ਇੰਡਸਟਰੀਅਲ ਪਲਾਟ ਦਿੱਤਾ ਜਾਵੇਗਾ।
ਸੋਲਾਂ ਸੌ ਗਜ਼, ਓਕੇ। ਤੇ ਇੰਟੀਗ੍ਰੇਟਿਡ ਇੰਡਸਟਰੀਅਲ ਪਾਰਕਸ ਲਈ?
ਉੱਥੇ ਮਿਕਸਡ ਹੈ। ਪ੍ਰਤੀ ਏਕੜ ਇੱਕ ਹਜ਼ਾਰ ਗਜ਼ ਇੰਡਸਟਰੀਅਲ, ਤਿੰਨ ਸੌ ਗਜ਼ ਰਿਹਾਇਸ਼ੀ ਅਤੇ ਸੌ ਗਜ਼ ਕਮਰਸ਼ੀਅਲ, ਯਾਨੀ ਐਸਸੀਓ।
ਪਰ ਅਕਸਰ ਇੰਜ ਹੁੰਦਾ ਹੈ ਕਿ ਕਿਸੇ ਕੋਲ ਪੂਰਾ ਏਕੜ ਨਹੀਂ ਹੁੰਦਾ, ਕਿਸੇ ਕੋਲ ਦੋ ਕਨਾਲ ਚਾਰ ਮਰਲੇ ਜ਼ਮੀਨ ਹੁੰਦੀ ਹੈ। ਉਹਨਾਂ ਦਾ ਕੀ ਬਣੇਗਾ?
ਬਹੁਤ ਵਧੀਆ ਸਵਾਲ ਹੈ। ਉਹਨਾਂ ਲਈ ਸਪੈਸ਼ਲ ਐਲਓਆਈ ਦਾ ਪ੍ਰਬੰਧ ਹੈ। ਐਲਓਆਈ ਮਤਲਬ ਲੈਟਰ ਆਫ ਇੰਟੈਂਟ, ਯਾਨੀ ਖਾਸ ਇਰਾਦਾ ਪੱਤਰ। ਜਿੰਨੀ ਕਿਸੇ ਦੀ ਜ਼ਮੀਨ ਹੈ, ਉਸ ਦੇ ਹਿਸਾਬ ਨਾਲ ਉਸ ਨੂੰ ਇੱਕ ਐਲਓਆਈ ਮਿਲ ਜਾਵੇਗਾ, ਭਾਵੇਂ ਉਹ ਪੂਰਾ ਪਲਾਟ ਨਾ ਬਣਦਾ ਹੋਵੇ।
ਜਿਵੇਂ ਕਿ ਕੋਈ ਉਦਾਹਰਣ?
ਜਿਵੇਂ ਰਿਹਾਇਸ਼ੀ ਏਰੀਆ ਵਿੱਚ ਜੇ ਕੋਈ ਚਾਰ ਮਰਲੇ ਜ਼ਮੀਨ ਦਿੰਦਾ ਹੈ, ਤਾਂ ਉਸ ਨੂੰ ਤੀਹ ਵਰਗ ਗਜ਼ ਦਾ ਸਪੈਸ਼ਲ ਐਲਓਆਈ ਮਿਲੇਗਾ।
ਤੇ ਇਸ ਐਲਓਆਈ ਦਾ ਉਹ ਕੀ ਕਰਨਗੇ?
ਉਹ ਬਾਅਦ ਵਿੱਚ ਜੇ ਚਾਹਣ ਤਾਂ ਕਿਸੇ ਹੋਰ ਐਲਓਆਈ ਵਾਲੇ ਨਾਲ ਮਿਲ ਕੇ ਆਪਣੇ ਐਲਓਆਈਜ਼ ਨੂੰ ਇਕੱਠਾ ਕਰਕੇ ਅਥਾਰਟੀ ਤੋਂ ਇੱਕ ਪੂਰਾ ਪਲਾਟ ਲੈ ਸਕਦੇ ਨੇ, ਜੇ ਉਪਲਬਧ ਹੋਵੇ।
ਅੱਛਾ, ਇਹ ਤਾਂ ਫਲੈਕਸੀਬਿਲਿਟੀ ਹੋ ਗਈ। ਇਸ ਤੋਂ ਇਲਾਵਾ ਕੋਈ ਹੋਰ ਖਾਸ ਗੱਲਾਂ, ਕੋਈ ਹੋਰ ਨੁਕਤੇ?
ਹਾਂਜੀ, ਕੁਝ ਹੋਰ ਵੀ ਹਨ। ਇੱਕ ਤਾਂ ਇਹ ਕਿ ਜ਼ਮੀਨ ਮਾਲਕ ਕੋਲ ਆਪਸ਼ਨ ਹੈ ਕਿ ਉਹ ਕਮਰਸ਼ੀਅਲ ਹਿੱਸਾ ਨਾ ਲੈ ਕੇ ਸਾਰਾ ਹਿੱਸਾ ਰਿਹਾਇਸ਼ੀ ਪਲਾਟ ਦੇ ਰੂਪ ਵਿੱਚ ਹੀ ਲੈ ਲਵੇ।
ਓਕੇ।
ਦੂਜਾ, ਜਿਹੜੇ ਸਪੈਸ਼ਲ ਐਲਓਆਈ ਵਾਲੇ ਨੇ, ਜੇ ਉਹ ਤਿੰਨ ਸਾਲਾਂ ਦੇ ਅੰਦਰ ਪਲਾਟ ਨਹੀਂ ਲੈ ਪਾਉਂਦੇ ਜਾਂ ਨਹੀਂ ਲੈਣਾ ਚਾਹੁੰਦੇ, ਤਾਂ ਉਹ ਆਪਣਾ ਐਲਓਆਈ ਵਾਪਸ ਕਰਕੇ ਨਕਦ ਮੁਆਵਜ਼ਾ ਵੀ ਲੈ ਸਕਦੇ ਨੇ।
ਠੀਕ ਹੈ। ਤੇ ਜ਼ਮੀਨ ਤੇ ਜੇ ਕੋਈ ਪਹਿਲਾਂ ਤੋਂ ਕੁਝ ਬਣਿਆ ਹੋਵੇ, ਕੋਈ ਘਰ, ਟਿਊਬਵੈੱਲ ਜਾਂ ਦਰਖਤ?
ਉਹਨਾਂ ਦਾ ਮੁਆਵਜ਼ਾ ਵੱਖਰਾ ਮਿਲੇਗਾ। ਐਲਏਆਰਆਰ ਐਕਟ ਦੋ ਹਜ਼ਾਰ ਤੇਰਾਂ ਦੇ ਹਿਸਾਬ ਨਾਲ ਘਰ, ਖੂਹ, ਫਲਦਾਰ ਰੁੱਖ ਸਭ ਦਾ ਮੁਲਾਂਕਣ ਕਰਕੇ ਪੈਸੇ ਦਿੱਤੇ ਜਾਣਗੇ।
ਅਤੇ ਕੀ ਮਾਲਿਕ ਬਾਅਦ ਵਿੱਚ ਅਲਾਟ ਹੋਏ ਪਲਾਟ ਨੂੰ ਅੱਗੇ ਹੋਰ ਛੋਟਾ ਵੰਡ ਸਕਣਗੇ?
ਨਹੀਂ, ਇਸ ਦੀ ਇਜਾਜ਼ਤ ਨਹੀਂ ਹੋਵੇਗੀ। ਪਲਾਟ ਦੀ ਹੋਰ ਵੰਡ ਨਹੀਂ ਕੀਤੀ ਜਾ ਸਕੇਗੀ।
ਇੱਕ ਗੱਲ ਹੋਰ ਸੀ ਗੁਜ਼ਾਰਾ ਭੱਤੇ ਬਾਰੇ, ਉਹ ਕੀ ਹੈ?
ਹਾਂ, ਇਹ ਵੀ ਇੱਕ ਅਹਿਮ ਸਹੂਲਤ ਹੈ। ਜਦੋਂ ਤੱਕ ਮਾਲਿਕ ਨੂੰ ਵਿਕਸਿਤ ਪਲਾਟ ਨਹੀਂ ਮਿਲ ਜਾਂਦਾ, ਉਸ ਨੂੰ ਗੁਜ਼ਾਰਾ ਭੱਤਾ ਮਿਲੇਗਾ, ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਪ੍ਰਤੀ ਸਾਲ।
ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਹਰ ਸਾਲ।
ਹਾਂਜੀ, ਪਰ ਇਹ ਵੱਧ ਤੋਂ ਵੱਧ ਤਿੰਨ ਸਾਲਾਂ ਲਈ ਮਿਲੇਗਾ ਜਾਂ ਜਦੋਂ ਤੱਕ ਪਲਾਟ ਨਹੀਂ ਮਿਲ ਜਾਂਦਾ, ਜੋ ਵੀ ਪਹਿਲਾਂ ਹੋਵੇ।
ਚਲੋ, ਇਹ ਤਾਂ ਹੋ ਗਈ ਛੋਟੇ ਤੇ ਦਰਮਿਆਨੇ ਮਾਲਕਾਂ ਦੀ ਗੱਲ। ਹੁਣ ਜੇ ਕੋਈ ਵੱਡਾ ਜ਼ਮੀਨ ਮਾਲਕ ਹੋਵੇ, ਮੰਨ ਲਓ ਕਿਸੇ ਕੋਲ ਨੌਂ ਏਕੜ ਹੈ ਜਾਂ ਕੋਈ ਪੰਜਾਹ ਏਕੜ ਜ਼ਮੀਨ ਦੇਣ ਨੂੰ ਤਿਆਰ ਹੈ, ਉਹਨਾਂ ਲਈ ਕੀ ਖਾਸ ਹੈ?
ਉਹਨਾਂ ਲਈ ਸਕੀਮ ਥੋੜੀ ਵੱਖਰੀ ਹੈ। ਵੱਡੇ ਪੱਧਰ ਤੇ ਜ਼ਮੀਨ ਪੂਲ ਕਰਨ ਵਾਲਿਆਂ ਲਈ। ਜੇ ਕੋਈ ਨੌਂ ਏਕੜ ਜ਼ਮੀਨ ਪੂਲ ਕਰਦਾ ਹੈ, ਤਾਂ ਉਸ ਨੂੰ ਤਿੰਨ ਏਕੜ ਜ਼ਮੀਨ ਵਾਪਸ ਮਿਲੇਗੀ।
ਤਿੰਨ ਏਕੜ ਵਾਪਸ? ਕਿਸ ਮਕਸਦ ਲਈ?
ਉਹ ਗਰੁੱਪ ਹਾਊਸਿੰਗ ਲਈ ਹੋਵੇਗੀ, ਯਾਨੀ ਫਲੈਟ ਵਗੈਰਾ ਬਣਾਉਣ ਲਈ, ਤੇ ਉਸ ਤੇ ਐਫਏਆਰ ਵੀ ਵੱਧ ਮਿਲੇਗੀ, ਇੱਕ ਪੁਆਇੰਟ ਦੋ ਪੰਜ, ਮਤਲਬ ਢਾਈ ਗੁਣਾ ਤੱਕ ਕੰਸਟਰਕਸ਼ਨ ਕਰ ਸਕਣਗੇ।
ਠੀਕ ਹੈ। ਤੇ ਜੇ ਕੋਈ ਪੰਜਾਹ ਏਕੜ ਪੂਲ ਕਰੇ?
ਉਸ ਕੇਸ ਵਿੱਚ ਉਸ ਨੂੰ ਤੀਹ ਏਕੜ ਜ਼ਮੀਨ ਵਾਪਸ ਮਿਲੇਗੀ।
ਇਹ ਪਲਾਟਡ ਡਿਵੈਲਪਮੈਂਟ ਲਈ ਹੋਵੇਗੀ, ਮਤਲਬ ਉਹ ਖੁਦ ਪਲਾਟ ਕੱਟ ਕੇ ਵੇਚ ਸਕਣਗੇ।
ਵਾਹ, ਯਾਨੀ ਉਹ ਆਪਣੀ ਛੋਟੀ ਕਲੋਨੀ ਬਣਾ ਸਕਦੇ ਨੇ?
ਹਾਂਜੀ, ਪਰ ਉਸ ਤੀਹ ਏਕੜ ਦੀ ਵਰਤੋਂ ਵੀ ਨਿਯਮਾਂ ਅਨੁਸਾਰ ਹੀ ਹੋਵੇਗੀ, ਜਿਵੇਂ ਲਗਭਗ ਵੀਹ ਪਰਸੈਂਟ ਹਿੱਸਾ ਸੜਕਾਂ ਲਈ ਰੱਖਣਾ ਪਵੇਗਾ, ਦਸ ਪਰਸੈਂਟ ਹਰਿਆਲੀ ਲਈ, ਪੰਜ ਪਰਸੈਂਟ ਕਮਰਸ਼ੀਅਲ ਲਈ ਤੇ ਬਾਕੀ ਪੈਂਹਠ ਪਰਸੈਂਟ ਤੇ ਰਿਹਾਇਸ਼ੀ ਪਲਾਟ ਕੱਟ ਸਕਣਗੇ।
ਤਾਂ ਇੰਨਾ ਵੱਡੇ ਡਿਵੈਲਪਰਾਂ ਤੇ ਕੁਝ ਜ਼ਿੰਮੇਵਾਰੀਆਂ, ਕੁਝ ਸ਼ਰਤਾਂ ਵੀ ਹੋਣਗੀਆਂ ਫਿਰ?
ਬਿਲਕੁਲ, ਕਈ ਸ਼ਰਤਾਂ ਨੇ। ਪਹਿਲੀ, ਜੋ ਵੀ ਡਿਵੈਲਪਮੈਂਟ ਕਰਨਗੇ ਉਹ ਇਲਾਕੇ ਦੇ ਮਾਸਟਰ ਪਲਾਨ ਦੇ ਮੁਤਾਬਿਕ ਹੋਣੀ ਚਾਹੀਦੀ ਹੈ। ਮਨਮਰਜ਼ੀ ਨਹੀਂ ਚੱਲੇਗੀ।
ਮਾਸਟਰ ਪਲਾਨ, ਯਾਨੀ ਸਰਕਾਰ ਦੀ ਵੱਡੀ ਯੋਜਨਾ।
ਹਾਂਜੀ। ਦੂਜਾ, ਬਾਹਰਲੀਆਂ ਸੇਵਾਵਾਂ, ਜਿਵੇਂ ਮੁੱਖ ਸੜਕਾਂ ਤੱਕ ਪਹੁੰਚ, ਪਾਣੀ, ਸੀਵਰੇਜ, ਇਹ ਅਥਾਰਟੀ ਦੇਵੇਗੀ, ਪਰ ਇਸ ਦੇ ਬਦਲੇ E D C ਯਾਨੀ ਐਕਸਟਰਨਲ ਡਿਵੈਲਪਮੈਂਟ ਚਾਰਜ ਦੇਣੇ ਪੈਣਗੇ।
ਤੇ ਇਹ ਚਾਰਜ ਕਿੰਨੇ ਕੁ ਹੋਣਗੇ?
ਘੱਟੋ-ਘੱਟ ਇੱਕ ਕਰੋੜ ਰੁਪਏ ਪ੍ਰਤੀ ਏਕੜ, ਜਾਂ ਫਿਰ ਉਸ ਵੇਲੇ ਜੋ ਰੇਟ ਚੱਲ ਰਿਹਾ ਹੋਵੇਗਾ, ਜੋ ਵੀ ਵੱਧ ਹੋਵੇਗਾ ਉਹ ਦੇਣਾ ਪਵੇਗਾ। ਇਹ ਕਾਫੀ ਵੱਡੀ ਰਕਮ ਬਣ ਜਾਂਦੀ ਹੈ।
ਇੱਕ ਕਰੋੜ ਪ੍ਰਤੀ ਏਕੜ, ਇਹ ਤਾਂ ਕਾਫੀ ਜ਼ਿਆਦਾ ਹੈ।
ਹਾਂ, ਇਹ ਵੱਡੇ ਡਿਵੈਲਪਰਾਂ ਲਈ ਹੈ। ਨਾਲ ਹੀ ਜਿਹੜੀਆਂ ਵੱਡੀਆਂ ਸੜਕਾਂ ਪ੍ਰੋਜੈਕਟ ਦੇ ਨਾਲ ਲੱਗਦੀਆਂ ਹੋਣਗੀਆਂ, ਉਹਨਾਂ ਦੇ ਬਣਾਉਣ ਦਾ ਖਰਚਾ ਵੀ ਵੰਡਿਆ ਜਾਵੇਗਾ। ਸੱਠ ਪਰਸੈਂਟ ਮਾਲਕ ਦੇਵੇਗਾ, ਚਾਲੀ ਪਰਸੈਂਟ ਅਥਾਰਟੀ।
ਸੱਠ ਚਾਲੀ ਦਾ ਅਨੁਪਾਤ?
ਹਾਂ, ਤੇ ਇੱਕ ਹੋਰ ਸ਼ਰਤ ਹੈ ਕਿ ਸਰਵਿਸਿਜ਼ ਤੇ ਬੋਝ ਨਾ ਪਵੇ, ਇਸ ਲਈ ਉਹ ਇੱਕ ਸੌ ਪੰਜਾਹ ਵਰਗ ਗਜ਼ ਤੋਂ ਛੋਟੇ ਰਿਹਾਇਸ਼ੀ ਪਲਾਟ ਨਹੀਂ ਕੱਟ ਸਕਣਗੇ।
ਅੱਛਾ, ਪਲਾਟ ਸਾਈਜ਼ ਤੇ ਵੀ ਲਿਮਿਟ ਹੈ।
ਹਾਂ।
ਹਾਂ, ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਨਵੀਂ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਇੱਕ ਤਰ੍ਹਾਂ ਨਾਲ ਜ਼ਮੀਨ ਮਾਲਕ ਨੂੰ ਮੁਆਵਜ਼ਾ ਦੇਣ ਦੀ ਬਜਾਏ ਵਿਕਸਿਤ ਜ਼ਮੀਨ ਦੇ ਕੇ ਸ਼ਹਿਰੀ ਵਿਕਾਸ ਵਿੱਚ ਸਿੱਧਾ ਸ਼ਾਮਿਲ ਕਰਨ ਦਾ ਇੱਕ ਨਵਾਂ ਮਾਡਲ ਹੈ।
ਹਾਂਜੀ, ਕਾਗਜ਼ਾਂ ਤੇ ਤਾਂ ਇਹ ਮਾਡਲ ਕਾਫੀ ਆਕਰਸ਼ਕ ਲੱਗਦਾ ਹੈ। ਜ਼ਮੀਨ ਮਾਲਕ ਹੁਣ ਸਿਰਫ ਪੈਸੇ ਲੈ ਕੇ ਬਾਹਰ ਨਹੀਂ ਹੋਵੇਗਾ, ਸਗੋਂ ਵਿਕਾਸ ਦਾ ਹਿੱਸਾ ਬਣੇਗਾ। ਪਰ ਅਸਲ ਸਵਾਲ ਜੋ ਮੇਰੇ ਮਨ ਵਿੱਚ ਆਂਦਾ ਹੈ, ਉਹ ਇਹ ਹੈ ਕਿ ਕੀ ਇਹ ਨਵੀਂ ਸਾਂਝੇਦਾਰੀ ਵਾਲੀ ਪਹੁੰਚ ਅਸਲ ਵਿੱਚ ਜ਼ਮੀਨ ਤੇ ਪੁਰਾਣੇ ਐਕੁਇਜ਼ੀਸ਼ਨ ਦੇ ਤਰੀਕੇ ਨਾਲੋਂ ਬਿਹਤਰ ਸਾਬਿਤ ਹੋਵੇਗੀ?
ਹੂੰ, ਸੋਚਣ ਵਾਲੀ ਗੱਲ ਹੈ।
ਕੀ ਇਸ ਨਾਲ ਵਿਕਾਸ ਤੇਜ਼ ਹੋਵੇਗਾ? ਕੀ ਜ਼ਮੀਨ ਮਾਲਕਾਂ, ਖਾਸ ਕਰਕੇ ਜਿਹੜੇ ਛੋਟੇ ਮਾਲਕ ਨੇ, ਉਹਨਾਂ ਦੇ ਹਿੱਤਾਂ ਦੀ ਸੱਚਮੁੱਚ ਰਾਖੀ ਹੋਵੇਗੀ? ਜਾਂ ਫਿਰ ਇਸ ਵਿੱਚ ਵੀ ਕੋਈ ਨਵੀਆਂ ਪੇਚੀਦਗੀਆਂ ਸਾਹਮਣੇ ਆਉਣਗੀਆਂ? ਇਸ ਦਾ ਅਸਲ ਜਵਾਬ ਤਾਂ ਹੁਣ ਇਸ ਦੇ ਲਾਗੂ ਹੋਣ ਤੋਂ ਬਾਅਦ ਹੀ ਮਿਲੇਗਾ, ਹੈ ਨਾ? ਇਸ ਤੇ ਸੋਚਣਾ ਬਣਦਾ ਹੈ। ਜੇ ਤੁਹਾਨੂੰ ਇਹ ਵੀਡੀਓ ਮਦਦਗਾਰ ਲੱਗੀ ਤਾਂ ਕਿਰਪਾ ਕਰਕੇ ਸੋਚ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਾਡੇ ਨਾਲ ਆਪਣਾ ਕੀਮਤੀ ਸਮਾਂ ਬਿਤਾਉਣ ਲਈ ਧੰਨਵਾਦ। ਮਿਲਦੇ ਹਾਂ ਅਗਲੇ ਵੀਡੀਓ 'ਚ ਇੱਕ ਹੋਰ ਨਵੀਂ ਸੋਚ ਦੇ ਨਾਲ।